ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਤੇ ਲਓ ਜੀ, ਆਪਾਂ ਅੱਜ ਦਾ ਵਲੌਗ ਸ਼ੁਰੂ ਕੀਤਾ ਏ ਆਪਣੇ ਸੀਰਤ ਪੁੱਤ ਤੋਂ। ਸੀਰਤ ਸੁੱਤਾ ਉੱਠਿਆ ਸੀ, ਉੱਠ ਕੇ ਪਾਣੀ ਧਾਣੀ ਪੀ ਕੇ ਹੁਣ ਲੱਗ ਗਿਆ ਖੇਡੇ ਆਪਣੀ ਸਾਈਕਲ ਦੇ ਨਾਲ। ਨੇਮਪ੍ਰੀਤ ਉਹਦੇ ਅੱਗੇ ਬੈਠੀ ਤੇ ਉਹਨੂੰ ਪਿੱਛੇ ਬਹਾਇਆ, ਉਹਦਾ ਸਾਈਕਲ ਰੇੜ੍ਹਦੀ ਪਈ ਆ। ਨੇਮਪ੍ਰੀਤ ਦਾ ਵੀ ਸਾਈਕਲ ਹੈਗਾ ਵਾ, ਪਰ ਉਹਨੂੰ ਚਲਾਉਣਾ ਪਸੰਦ ਨਹੀਂ ਕਰਦੀ, ਕਰੂ ਮੈਂ ਇਹਦਾ ਸਾਈਕਲ ਚਲਾਉਣਾ ਵਾ। ਇਹਦਾ ਸਾਈਕਲ ਹੁਣ ਛੋਟਾ ਹੈ ਨਾ, ਉਹ ਸੀਰਤ ਛੋਟੀ ਆ ਤੇ ਉਹਦੇ ਹਿਸਾਬ ਨਾਲ ਹੋਊਗਾ। ਨੇਮਪ੍ਰੀਤ ਦਾ ਹੁਣ ਉਹਨੇ ਭਾਰ ਕਿੱਥੇ ਝੱਲਣਾ। ਨੇਮਪ੍ਰੀਤ ਨੂੰ ਕਹੀਦਾ ਨਾ ਉਹਦੇ ਸਾਈਕਲ 'ਤੇ ਬਹਿ, ਉਹਦਾ ਸਾਈਕਲ ਟੁੱਟ ਜੂਗਾ, ਪਰ ਨਹੀਂ, ਉਹ ਜਿੱਦ ਕਰਕੇ ਉਹਦੇ ਸਾਈਕਲ 'ਤੇ ਬਹਿੰਦੀ, ਕਰੂ ਮੈਨੂੰ ਮਜ਼ਾ ਆਉਂਦਾ ਉਹਦਾ ਸਾਈਕਲ ਚਲਾਉਣ ਦਾ। ਤੇ ਉਹਨੂੰ ਲੈ ਕੇ ਬੈਠੀ ਆ। ਬਾਹਰ ਸਾਹਮਣੇ ਉਹ ਬੰਦੇ ਲੱਗੇ ਆ, ਝੋਨਾ ਲੱਗਦਾ ਪਿਆ ਹੈ ਨਾ, ਝੋਨਿਆਂ ਦਾ ਸੀਜ਼ਨ ਆ। ਤੇ ਇੱਧਰ ਆਪਣੇ ਪੱਠੇ ਵੀ ਬੜੇ ਸੋਹਣੇ ਹੋ ਗਏ ਆ, ਥੋੜ੍ਹੇ ਦਿਨਾਂ ਤੱਕ ਹੱਥ ਲਾਉਣ ਵਾਲੇ ਹੋ ਜਾਣਗੇ। ਮੌਸਮ ਥੋੜ੍ਹਾ ਹੁਣ ਸ਼ਾਮ ਦਾ ਵੇਲਾ ਠੰਡਾ, ਠੰਡੀ ਠੰਡੀ ਜਿਹੀ ਹਵਾ ਡਈ ਆਉਣ। ਇੱਧਰ ਇਹਨਾਂ ਦੇ ਪਾਪਾ ਆਏ ਆ, ਇਹ ਸ਼ਾਪ ਤੇ ਚੱਲੇ ਸੀ ਤੇ ਕਿਸੇ ਦੇ ਘਰੇ ਥੋੜ੍ਹਾ ਕੰਮ ਸੀ, ਤਾਂ ਕਰਕੇ ਉੱਧਰ ਚਲੇ ਗਏ। ਹੁਣ ਇਹਨਾਂ ਨੂੰ ਵੇਖ ਕੇ ਤਾਂ ਕਰਕੇ ਪਹੀ ਤੇ ਖੜ੍ਹ ਗਏ, ਵੈਸੇ ਚੱਲੇ ਹੀ ਆ ਸ਼ਾਪ ਤੇ। ਇਹਨਾਂ ਦੀ ਤਿਆਰੀ ਤਕਰੀਬਨ, ਟਾਈਮ ਵੀ ਇੱਥੇ 5:30 ਦਾ, 5, 5:30 ਦਾ ਹੋ ਗਿਆ ਵਾ। ਇਹ ਕੁ ਵੇਲੇ ਜਾਂਦੇ ਹੁੰਦੇ, ਮੁੜ ਕੇ ਰਾਤ ਹਨੇਰੇ ਤੱਕ ਰਹਿੰਦੇ ਆ ਦੁਕਾਨ ਤੇ। ਕਿਸੇ ਕਿਸੇ ਦਿਨ ਤੇ ਫਿਰ ਵੀ ਆ ਜਾਂਦੇ ਥੋੜ੍ਹਾ ਟਾਈਮ ਨਾਲ 8, 8:30, ਕਿਸੇ ਕਿਸੇ ਦਿਨ ਕਾਫੀ ਜ਼ਿਆਦਾ ਹਨੇਰਾ ਹੋ ਜਾਂਦਾ। ਥੋੜ੍ਹਾ ਕਸਟਮਰ 'ਤੇ ਡਿਪੈਂਡ ਕਰਦਾ ਉਹ ਹੈ ਨਾ, ਜਾਂ ਬਾਕੀ ਇਹਨਾਂ ਦੇ ਕੋਈ ਯਾਰ ਦੋਸਤ ਵੀ ਕਈ ਵਾਰੀ ਇਹਨਾਂ ਨੂੰ ਮਿਲ ਜਾਂਦੇ, ਫਿਰ ਤਾਂ ਤਦ ਵੀ ਹਨੇਰਾ ਹੋ ਜਾਂਦਾ ਵਾ। ਤੇ ਇੱਧਰ ਗੁਰਸੀਰਤ ਆਂਦੀ ਆ, ਮੈਨੂੰ ਚੁੱਕ ਲੈ ਪਾਪਾ, ਤਾਂ ਕਰਕੇ ਉਹਨਾਂ ਵੱਲੇ ਹੱਥ ਕਰਦੀ ਪਈ ਆ। ਡੇਲੀ ਇਹ ਹੂਟਾ ਲੈਂਦੀ ਆ ਦੋਨੋਂ ਟਾਈਮ, ਜਦੋਂ ਦੁਕਾਨ ਤੇ ਜਾਂਦੇ ਆ ਨਾ, ਉਦੋਂ ਇਹਨੇ ਕਹਿਣਾ ਮੈਂ ਮੈਨੂੰ ਹੂਟਾ ਦਿਓ, ਫਿਰ ਬੜੀ ਮੁਸ਼ਕਲ ਨਾਲ ਇਹਨੂੰ ਆਰੇ ਊਰੇ ਲਾਈਦਾ। ਤੇ ਹੁਣ ਉਹ ਪਾਪਾ ਚਲੇ ਗਏ ਇਹਨਾਂ ਦੇ ਸ਼ਾਪ ਤੇ। ਉਹ ਪਾਣੀ ਪੀ ਕੇ ਗਏ ਸੀ ਨਾ, ਬਾਹਰ ਪਹੀ ਤੇ ਖੜ੍ਹੇ ਸੀ, ਆਂਦੇ ਮੈਂ ਪਾਣੀ ਪੀਣਾ, ਮੈਨੂੰ ਪਾਣੀ ਪਿਆ ਦਿਓ। ਤੇ ਉਹਨਾਂ ਵੱਲ ਵੇਖ ਕੇ ਇਹਨਾਂ ਨੂੰ ਵੀ ਨਾਲ ਹੀ ਚੇਤਾ ਆ ਗਿਆ ਵੀ ਅਸੀਂ ਪਾਣੀ ਪੀਣਾ। ਦੋਨੋਂ ਜਣੀਆਂ ਪਾਣੀ ਪੀਂਦੀਆਂ ਸੀ। ਤੇ ਸੀਰਤ ਇੱਥੇ ਜਿੱਦ ਕਰਨ ਲੱਗ ਪਈ ਆ, ਕਿਉਂਕਿ ਉਹਦੇ ਸਾਈਕਲ ਤੇ ਜੋ ਬੈਠੀ ਨੇਮਪ੍ਰੀਤ, ਤਾਂ ਕਰਕੇ। ਨੇਮਪ੍ਰੀਤ ਦੀ ਵੀ ਜਿੱਦ ਆ ਵੀ ਮੈਂ ਇਹਦੇ ਸਾਈਕਲ ਤੇ ਹੀ ਬਹਿਣਾ। ਇਹਨੂੰ ਕਹੀਦਾ ਤੂੰ ਆਪਣਾ ਸਾਈਕਲ ਚਲਾ ਲਾ, ਪਰ ਨਾ, ਆਪਣਾ ਨਹੀਂ ਚਲਾਉਣਾ, ਇਹਦਾ ਚਲਾਉਣਾ ਵਾ। ਤੇ ਉਹ ਫਿਰ ਜਿੱਦ ਕਰਦੀ, ਉਹਨੂੰ ਵੀ ਪਤਾ ਵਾ ਵੀ ਇਹ ਮੇਰੀ ਚੀਜ਼ ਆ, ਮੈਨੂੰ ਨਹੀਂ ਦੇਣੀ। ਹੁਣ ਮੈਂ ਉਹਨੂੰ ਕਿਹਾ ਵੀ ਤੂੰ ਸਾਈਕਲ ਤੋਂ ਉਤਰ ਜਾ, ਉਹ ਜਿੱਦ ਕਰਦੀ ਆ, ਤਾਂ ਕਰਕੇ ਉਤਰ ਗਈ ਆ। ਗਲਾਸ ਦੋਨਾਂ ਨੇ ਫੜੇ ਆ ਪਾਣੀ ਵਾਲੇ ਤੇ ਬਾਹਰ ਆ ਕੇ ਹੈ ਨਾ ਖੜ੍ਹ ਜਾਂਦੀਆਂ। ਬਿਲਕੁਲ ਪਹੀ ਦੇ ਉੱਪਰ ਹੀ ਤੇ ਆਪਣਾ ਘਰ ਆ, ਤੇ ਫਿਰ ਜਦੋਂ ਆਪਾਂ ਬਾਹਰ ਦਰਵਾਜ਼ੇ 'ਚ ਖੜ੍ਹਨਾ, ਪਹੀ ਦੇ ਵੀ ਇਹਨਾਂ ਨਾਲ ਹੀ ਹੈ ਨਾ ਆ ਜਾਣਾ ਹੁੰਦਾ ਵਾ। ਮੌਸਮ ਚਲੋ ਹੁਣ ਠੰਡਾ ਵਾ, ਵੈਸੇ ਤਾਂ ਸ਼ਾਮ ਵੇਲੇ ਵੀ ਕਿਸੇ ਦਿਨ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਪਰ ਅੱਜ ਥੋੜ੍ਹਾ ਮੌਸਮ ਠੰਡਾ ਸੀ ਸ਼ਾਮ ਵੇਲੇ। ਇੱਧਰ ਹੁਣ ਰਾਤ ਹੋ ਗਈ ਆ, ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਤੇ ਇੱਧਰ ਇਹ ਸੌਂ ਗਏ। ਇੱਥੇ ਨਾ ਖੇਡਦੀਆਂ ਸੀ ਲੌਬੀ 'ਚ, ਨਾਲੇ LCD ਲੱਗੀ ਤੇ ਤਾਂ ਇੱਥੇ ਸੌਂ ਗਈਆਂ। ਹੁਣ ਇਹਨਾਂ ਨੂੰ ਮੈਂ ਬੈੱਡਰੂਮ 'ਚ ਲੈ ਜਾਣਾ ਸੀ ਬਸ ਦੋਨਾਂ ਨੂੰ। ਇਹਨਾਂ ਦੇ ਪਾਪਾ ਥੋੜ੍ਹਾ ਟਾਈਮ ਹੀ ਹੋਇਆ ਜੀ ਸ਼ਾਪ ਤੋਂ ਆਏ ਸੀ ਤੇ ਰੋਟੀ ਖਾ ਲਈ ਉਹਨਾਂ ਨੇ।
9:30, ਨਹੀਂ ਸੌਰੀ, 9:30 ਨਹੀਂ, 10 ਦਾ ਟਾਈਮ ਹੋ ਗਿਆ। ਹਾਂ, ਹੁਣੇ ਰੋਟੀ ਖਾ ਕੇ ਹਟੇ, ਹਾਲੇ 10 ਦਾ ਟਾਈਮ ਹੋ ਗਿਆ। ਹਨੇਰਾ ਹੋ ਜਾਂਦਾ ਇਹਨਾਂ ਨੂੰ, ਸਾਨੂੰ ਬੜਾ ਹਨੇਰਾ ਹੋ ਜਾਂਦਾ ਰਾਤ ਜਦੋਂ ਆਪਾਂ ਸੌਂਦੇ ਹਾਂ, 11, 11:30 ਦਾ ਟਾਈਮ ਹੋ ਜਾਂਦਾ ਪੈਂਦਿਆਂ ਕਰਦਿਆਂ ਨੂੰ। ਹੁਣ ਮੈਂ ਇਹਨਾਂ ਨੂੰ ਰੋਟੀ ਖਵਾ ਕੇ ਹਟੀ ਹਾਂ ਤੇ ਹਾਲੇ ਫਿਰ ਇਹਨਾਂ ਦੇ ਮੈਂ ਇਹ ਰੋਟੀ ਵਾਲੇ ਭਾਂਡੇ ਜਿਹੜੇ ਉਹ ਕਰੂੰਗੀ ਸਾਫ਼। ਇੱਧਰ ਦੁੱਧ ਨੂੰ ਉਬਾਲਾ ਦਵਾ ਕੇ ਆਪਾਂ ਰੱਖ ਲਿਆ ਤੇ ਇੱਧਰ ਹੁਣ ਇਹਨਾਂ ਨੂੰ ਪਹਿਲਾਂ ਮੈਂ ਸਭ ਤੋਂ ਪਹਿਲਾਂ ਬੱਚਿਆਂ ਨੂੰ ਪਾਉਂਗੀ ਏਸੀ ਵਾਲੇ ਰੂਮ 'ਚ, ਕਿਉਂਕਿ ਲੌਬੀ 'ਚ ਥੋੜ੍ਹੀ ਗਰਮੀ ਗਰਮੀ ਜਿਹੀ ਲੱਗਣ ਦੀ। ਇਹਨਾਂ ਨੂੰ ਤਾਂ ਮੈਂ ਪਹਿਲਾਂ ਹੀ ਕਹਿੰਦੀ ਹਾਂ ਇੱਥੇ ਪੈ ਜਾਇਆ ਕਰੋ, ਪਰ ਇਹ ਨਹੀਂ ਪੈਂਦੀਆਂ ਹੈ ਨਾ। ਉੱਥੇ ਇਹਨਾਂ ਨੂੰ ਲੌਬੀ 'ਚ ਹੀ ਰਹਿਣਾ ਜ਼ਿਆਦਾ ਪਸੰਦ। ਅਸੀਂ ਸਾਰੇ ਹੀ ਲੌਬੀ 'ਚ ਰਹਿੰਦੇ ਨਾ, ਤਾਂ ਕਰਕੇ ਜ਼ਿਆਦਾਤਰ ਉੱਥੇ ਹੀ ਇਹਨਾਂ ਵੀ ਕਹਿਣਾ ਬਹੀਏ, ਕਿਉਂਕਿ ਮੈਂ ਬਾਹਰ ਕੰਮ ਧੰਦੇ 'ਚ ਕਰਦੀ ਫਿਰਦੀ ਹੁੰਦੀ ਹਾਂ ਤੇ ਅੰਦਰ ਇਹਨਾਂ ਨੂੰ ਮਤਲਬ ਸੀਰਤ ਨੂੰ ਵੀ ਹੁੰਦਾ ਵਾ ਵੀ ਮੈਂ ਅੰਦਰ ਮੈਨੂੰ ਦੀਂਹਦਾ ਨਹੀਂ ਕੋਈ ਮੇਰੇ ਲਾਗੇ ਬਵੇ ਜਾਂ, ਤੇ ਨਿਮਪ੍ਰੀਤ ਨੂੰ ਵੀ ਹੁੰਦਾ, ਤਾਂ ਕਰਕੇ ਇੱਥੇ ਲੌਬੀ 'ਚ ਹੀ ਸੌਂ ਗਈਆਂ ਸੀ। ਨਿਮਪ੍ਰੀਤ ਤੇ ਜਾਗਣ ਦੀ ਅਜੇ, ਸੀਰਤ ਸੁੱਤੀ ਆ, ਪਰ ਹੁਣ ਇਹਨਾਂ ਦੋਨਾਂ ਨੂੰ ਮੈਂ ਏਸੀ ਵਾਲੇ ਰੂਮ 'ਚ ਹੈ ਨਾ ਚਲੋ ਪਾ ਦੂੰਗੀ ਤੇ ਮੇਰੇ ਜਿਹੜੇ ਕੰਮ ਰਹਿੰਦੇ ਆ ਉਹ ਆਪਣੇ ਕੰਮ ਕਰਕੇ ਮੈਂ ਵੀ ਉਹਨਾਂ ਲਾਗੇ ਚਲੇ ਜੂੰਗੀ, ਕਿਉਂਕਿ ਉਸ ਤਰ੍ਹਾਂ ਬੱਚਾ ਇਕੱਲਾ ਇਕੱਲਾ ਜਿਹਾ ਮਹਿਸੂਸ ਕਰਦਾ ਰਹਿੰਦਾ ਵਾ। ਤੇ ਇਹਨਾਂ ਦੇ ਪਾਪਾ ਨੇ ਵੀ ਆਉਣਾ, ਆਣ ਕੇ ਬਾਹਰ ਹੀ ਪੈਣਾ ਹੁੰਦਾ ਵਾ, ਕਹਿਣਗੇ ਮੈਂ ਨੈਚੁਰਲ ਹਵਾ ਲੈਣੀ ਆ। ਉਹ ਬਹੁਤ ਘੱਟ ਏਸੀ ਥੱਲੇ ਪੈਂਦੇ ਆ, ਜ਼ਿਆਦਾਤਰ ਬਾਹਰ ਹੀ ਹੁੰਦੇ ਉਹ ਤੇ ਪਾਪਾ ਜੀ, ਅਸੀਂ ਬਸ ਹੁੰਦੇ ਹਾਂ ਅੰਦਰ ਬੈੱਡਰੂਮ 'ਚ। ਤੇ ਅਸੀਂ ਵੀ ਵੈਸੇ ਕਦੇ ਕਦੇ ਬਾਹਰ ਪੈ ਜਾਂਦੇ ਹੁੰਦੇ ਹਾਂ, ਪਰ ਇਹ ਆ ਵੀ ਹੁਣ ਜਿੱਦਾਂ ਗਰਮੀਆਂ ਵਾ ਨਾ ਤੇ ਹਨੇਰੀ ਬੜੀ ਛੇਤੀ ਆ ਜਾਂਦੀ, ਰਾਤ ਪਤਾ ਨਹੀਂ ਲੱਗਦਾ, ਅਚਾਨਕ ਹਨੇਰੀ ਆ ਜਾਂਦੀ, ਫੇਰ ਉੱਠਣਾ ਪੈਂਦਾ, ਫਿਰ ਪਰੇਸ਼ਾਨੀ ਹੁੰਦੀ ਹੈ ਨਾ ਬੱਚੇ ਨੂੰ ਨਾਲ ਲੈ ਕੇ ਉੱਠਣਾ, ਫਿਰ ਮੰਜੇ ਚੁੱਕਣੇ, ਪੱਖਾ ਚੁੱਕਣਾ, ਤਾਂ ਕਰਕੇ ਅਸੀਂ ਤਾਂ ਬੈੱਡਰੂਮ 'ਚ ਪੈ ਰਹਿੰਦੇ ਹਾਂ ਵੀ ਬਾਹਰ ਹਨੇਰੀ ਨੂਰੀ ਵੀ ਆਵੇ ਤੇ ਜਿਹੜਾ ਆਪਾਂ ਨੂੰ ਉੱਠਣਾ ਨਾ ਪਵੇ। ਤੇ ਪਰ ਇਹ ਸੀਰਤ ਦੇ ਪਾਪਾ ਤੇ ਦਾਦੂ ਜੀ, ਇਹ ਦੋਨੋਂ ਬਾਹਰ ਦੀ ਹਵਾ 'ਚ ਹੀ ਪੈਣਾ ਪਸੰਦ ਕਰਦੇ ਆ, ਇਹਨਾਂ ਨੂੰ ਵਧੀਆ ਲੱਗਦਾ ਤਾਂ ਕਰਕੇ। ਤੇ ਪਾਪਾ ਜੀ ਸਾਡੇ ਤੇ ਬਿਲਕੁਲ ਉਹ ਨਹੀਂ ਏਸੀ ਵਾਲੇ ਰੂਮ 'ਚ ਪੈਂਦੇ ਹੈ ਨਾ, ਬਿਲਕੁਲ ਉਹ ਵੀ ਕੀ ਹੁੰਦਾ, ਉਹਨਾਂ ਨੇ ਸਿਰਫ ਪੋਰਚ 'ਚ ਹੀ ਰਹਿਣਾ ਸਾਰੀ ਦਿਹਾੜੀ, ਅੰਦਰ ਉਹਨਾਂ ਨੇ ਬਹੁਤ ਘੱਟ ਆਉਣਾ। ਅਸੀਂ ਬੜਾ ਉਹਨਾਂ ਨੂੰ ਕਵਾਂਗੇ ਤੁਸੀਂ ਪਾਪਾ ਜੀ ਅੰਦਰ ਆ ਕੇ ਬਹਿ ਜਾਇਆ ਕਰੋ, ਪੱਖੇ ਥੱਲੇ ਲੌਬੀ 'ਚ ਬਹਿ ਜਾਇਆ ਕਰੋ, ਚਲੋ ਬੈੱਡਰੂਮ 'ਚ ਨਹੀਂ ਬਹਿਣਾ। ਤੇ ਕਹਿਣਗੇ ਨਹੀਂ, ਮੈਨੂੰ ਤੇ ਕੁਝ ਹੁੰਦਾ, ਮੇਰਾ ਸਾਹ ਗੁੰਮ ਹੁੰਦਾ। ਤੇ ਜ਼ਿਆਦਾਤਰ ਉਹ ਬਾਹਰ ਹੀ ਰਹਿੰਦੇ ਆ। ਤੇ ਅਸੀਂ ਹੱਸਾਂਗੇ ਵੀ ਅਸੀਂ ਵੀ ਤੇ ਅੰਦਰ ਹੁੰਦੇ ਹੀ ਆ, ਤੁਸੀਂ ਅੰਦਰ ਆ ਜਾਇਆ ਕਰੋ, ਸਾਡਾ ਤਾਂ ਸਾਹ ਗੁੰਮ ਹੁੰਦਾ ਨਹੀਂ। ਕਹਿੰਦੇ ਨਹੀਂ, ਸਾਡਾ ਸਾਹ ਮੇਰਾ ਹੁੰਦਾ, ਤੁਹਾਡਾ ਨਾ ਨਾ ਹੁੰਦਾ, ਉਹ ਕੋਈ ਨਹੀਂ ਆ। ਤੇ ਅਸੀਂ ਕਈ ਵਾਰੀ ਹੱਸਾਂਗੇ ਮੈਂ ਤੇ ਸੀਰਤ ਦਾ ਪਾਪਾ ਵੀ ਜਦੋਂ ਆਪਾਂ ਇਸ ਤਰ੍ਹਾਂ ਹੋ ਗਏ, ਪਾਪਾ ਜੀ ਦੀ ਉਮਰ 'ਚ ਹੋ ਗਏ, ਤੇ ਆਪਾਂ ਵੀ ਇੱਦਾਂ ਕਰਿਆ ਕਰਾਂਗੇ, ਅਸੀਂ ਨਹੀਂ ਅੰਦਰ ਵੜਨਾ, ਕਿਉਂਕਿ ਹੁਣ ਪਾਪਾ ਜੀ ਤੇ ਅਸੀਂ ਬੜੇ ਹੈਰਾਨ ਵੀ ਬਹੁਤ ਘੱਟ ਅੰਦਰ ਵੜਦੇ ਆ, ਜ਼ਿਆਦਾਤਰ ਬਾਹਰ ਹੀ ਰਹਿੰਦੇ ਆ।
ਤੇ ਬਾਹਰ ਉਹਨਾਂ ਨੇ ਹੈ ਨਾ ਰਾਤ ਨੂੰ ਵਿਹੜੇ 'ਚ ਪੈ ਜਾਣਾ ਪੱਖਾ ਲਾ ਕੇ, ਤੇ ਦਿਨੇ ਪੋਰਚ 'ਚ ਪੈ ਰਹਿਣਾ ਉਹਨਾਂ ਨੇ। ਤੇ ਅੰਦਰ ਬੱਚਿਆਂ ਨੂੰ ਵੀ ਹੋਊਗਾ ਵੀ ਅੰਦਰ ਆਣ ਕੇ ਬਹਿਣ ਹੈ ਨਾ ਸਾਡੇ ਲਾਗੇ, ਪਰ ਨਹੀਂ। ਫਿਰ ਸੀਰਤ ਨੇ ਤੇ ਹੁੰਦਾ ਵਾ ਵੀ ਦਾਦਾ ਜੀ ਮੇਰੇ ਬਾਹਰ ਤੇ ਮੈਂ ਬਾਹਰ ਜਾਵਾਂ। ਸੀਰਤ ਨੇ ਥੋੜ੍ਹਾ ਕੁ ਚਿਰ ਅੰਦਰ ਰਹਿਣਾ, ਫਿਰ ਬੂਹਾ ਖੋਲ੍ਹ ਕੇ ਬਾਹਰ ਆ ਜਾਣਾ। ਫਿਰ ਉਹਨੂੰ ਅੰਦਰ ਲੈ ਕੇ ਜਾਈਦਾ, ਉਹਨੇ ਫਿਰ ਬਾਹਰ ਆ ਜਾਣਾ, ਕਿਉਂਕਿ ਉਹ ਆਪਣੇ ਦਾਦਾ ਜੀ ਦਾ ਬੜਾ ਕਰਦੀ ਆ, ਤਾਂ ਕਰਕੇ। ਤੇ ਆਪਾਂ ਇਹ ਥੋੜ੍ਹਾ ਚਿਰ ਬਾਹਰ ਪਈ ਤੇ ਗਏ ਹਾਂ ਬਾਹਰ ਦੀ ਹਵਾ ਲੈਣ। ਵੈਸੇ ਤੇ ਆਪਾਂ ਹਵਾ 'ਚ ਹੀ ਨਾ ਹਰ ਵੇਲੇ ਰਹਿੰਦੇ ਹਾਂ, ਵੈਸੇ ਅਸੀਂ ਪਈ ਤੇ ਘੁੰਮਣ ਫਿਰਨ ਡਏ ਹਾਂ। ਅਸੀਂ ਕਿਹਾ ਵੇਖਦੇ ਹਾਂ ਵੀ ਮਤਲਬ ਆਂਢ ਗੁਆਂਢ ਸੌਂ ਗਏ ਆ ਜਾਂ ਨਹੀਂ ਸੌਂ ਗਏ, ਤਾਂ ਕਰਕੇ। ਤੇ ਜ਼ਿਆਦਾਤਰ ਮਤਲਬ ਲੋਕੀ ਹੈ ਨਾ ਰੋਟੀ ਪਾਣੀ ਖਾ ਕੇ ਉਦੋਂ ਹੀ ਵੜ ਜਾਂਦੇ ਆ ਆਪਣੇ ਬੈੱਡਰੂਮਾਂ 'ਚ, ਬਾਹਰ ਕੋਈ ਕੋਈ ਹੁੰਦਾ ਵਾ। ਆਪਾਂ ਮੈਨੂੰ ਲੱਗਦਾ ਅਸੀਂ ਲਾਗੇ ਬੰਨੇ ਵਾਲਿਆਂ ਨੂੰ ਸਭ ਨਾਲੋਂ ਜ਼ਿਆਦਾ ਲੇਟ ਅਸੀਂ ਸੌਂਦੇ ਹੋਣੇ ਆ, ਤੇ ਉੱਠ ਵੀ ਆਪਾਂ ਸਾਰਿਆਂ ਤੋਂ ਪਹਿਲਾਂ ਹੀ ਜਾਂਦੇ ਹਾਂ। ਤੇ ਇੱਧਰ ਮੈਂ ਜਿਹੜੇ ਥੋੜ੍ਹੇ ਬਹੁਤ ਆਪਣੇ ਕੰਮ ਰਹਿੰਦੇ ਸੀ ਉਹ ਕਰਕੇ ਤੇ ਮੈਂ ਵੀ ਪਊਂਗੀ ਲੰਮੇ। ਇਹ ਹੁਣ ਜਿਹੜੇ ਇਹਨਾਂ ਨੇ ਪੀਤੀ ਸੀ ਕੱਚੀ ਲੱਸੀ, ਉਹ ਬਰਤਨ ਸਾਫ਼ ਕਰਕੇ ਤੇ ਮੈਂ ਵੀ ਹੁਣ ਕਰੂੰਗੀ ਜੀ ਰੈਸਟ, ਕਿਉਂਕਿ ਟਾਈਮ ਹੋ ਗਿਆ ਕਾਫੀ। ਅੱਜ ਦੇ ਵਲੌਗ 'ਚ ਇੰਨਾ।